ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਜੇਕਰ ਤੁਸੀਂ pstet 2026 ਵਾਲੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ ਐਂਡ ਜੇਕਰ ਤੁਸੀਂ ਅਜੇ ਵੀ ਆਪਦੇ ਪੇਪਰ ਦੀ ਤਿਆਰੀ ਨਹੀਂ ਸ਼ੁਰੂ ਕੀਤੀ, ਤਾਂ ਮੈਂ ਇੱਕ ਨਵੀਂ ਸੀਰੀਜ਼ ਲੈ ਕੇ ਆ ਰਿਹਾ ਜਿਸ ਦੀ ਇਹ ਪਹਿਲੀ ਵੀਡੀਓ ਹੈ। ਜੇਕਰ ਤੁਸੀਂ ਸਿਰਫ ਇਹਨਾਂ ਵੀਡੀਓਜ਼ ਨੂੰ ਵੀ ਦੇਖ ਲੈਂਦੇ ਹੋ ਤਾਂ ਤੁਹਾਡਾ pstet ਦਾ ਪੇਪਰ ਬਹੁਤ ਹੀ ਵਧੀਆ ਨੰਬਰਾਂ ਨਾਲ ਪਾਸ ਹੋਊਗਾ। ਇਨ ਪਾਸਟ ਕਾਫੀ ਸਾਰੇ ਸਾਥੀਆਂ ਨੇ ਆਪਣੇ ਇਸ ਚੈਨਲ ਦੀ ਮਦਦ ਨਾਲ ਬਹੁਤ ਵਧੀਆ ਨੰਬਰਾਂ ਨਾਲ ਆਪਦਾ ਪੇਪਰ ਪਾਸ ਕੀਤਾ ਹੈ। ਇਸ ਵੀਡੀਓ ਦੇ ਵਿੱਚ ਮੈਂ ਪ੍ਰਸ਼ਨਾਂ ਦੇ ਨਾਲ-ਨਾਲ ਕਨਸੈਪਟ ਨੂੰ ਵੀ ਐਕਸਪਲੇਨ ਕਰੂੰਗਾ। ਆਪਣੇ ਇਸ ਚੈਨਲ ਤੇ ਸਾਰਾ ਕੁਝ ਫ੍ਰੀ ਆਫ ਕਾਸਟ he provide ਕਰਵਾਇਆ ਜਾਊਗਾ। ਅੱਜ ਦੀ ਇਸ ਕਲਾਸ ਵਿੱਚ ਕੁਝ ਪ੍ਰਸ਼ਨਾਂ ਨੂੰ ਸਮਝਣ ਜਾ ਰਹੇ ਹਾਂ। ਉਹਨਾਂ ਪ੍ਰਸ਼ਨਾਂ ਨੂੰ ਤੁਸੀਂ ਬੜੇ ਹੀ ਧਿਆਨ ਨਾਲ ਸੁਣਨਾ ਅਤੇ ਸਮਝਣਾ ਹੈ, ਕਿਉਂਕਿ ਜਿਵੇਂ-ਜਿਵੇਂ ਤੁਹਾਡੀ ਸਮਝ ਵਧੇਗੀ, ਤੁਹਾਡੇ ਪੇਪਰਾਂ ਵਿੱਚ ਨੰਬਰ ਵੀ ਵਧਣਗੇ। ਤੁਹਾਡੇ ਸਾਹਮਣੇ ਪੇਸ਼ ਹੈ ਜੀ ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਐਂਡ ਲਾਈਵ ਚੈਟ ਚੱਲ ਰਹੀ ਹੋਣੀ ਹੈ। ਕੋਸ਼ਿਸ਼ ਕਰਿਓ ਮੇਰੇ ਕੁਐਸਚਨ ਪੜ੍ਹਨ ਦੇ ਨਾਲ ਨਾਲ ਤੁਸੀਂ ਵੀਡੀਓ ਨੂੰ ਪੌਜ਼ ਕਰ ਦਿਓ ਐਂਡ ਉਸ ਲਾਈਵ ਸੈਸ਼ਨ ਦੇ ਵਿੱਚ ਇਸ ਪ੍ਰਸ਼ਨ ਦਾ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਪਹਿਲਾ ਪ੍ਰਸ਼ਨ ਦੇਖੋ, ਭਾਸ਼ਾ ਦਾ ਅਧਿਆਪਕ ਆਪਣਾ ਅਧਿਆਪਨ ਪ੍ਰਭਾਵਸ਼ਾਲੀ ਬਣਾਉਣ ਹਿੱਤ ਸਿਧਾਂਤ ਵਰਤਦਾ ਹੈ। ਇਸ ਵਿੱਚ ਗੱਲ ਕੀਤੀ ਜਾ ਰਹੀ ਹੈ ਲੈਂਗੁਏਜ ਟੀਚਰ ਦੀ, ਕਿਉਂਕਿ ਆਪਾਂ ਪੰਜਾਬੀ ਪੈਡਾਗੋਜੀ ਪੜ੍ਹ ਰਹੇ ਹਾਂ। ਇਸ ਕਰਕੇ ਐਜ਼ ਅ ਪੰਜਾਬੀ ਟੀਚਰ ਜੇਕਰ ਤੁਸੀਂ ਆਪਣੀ ਟੀਚਿੰਗ ਨੂੰ ਬਹੁਤ ਵਧੀਆ, ਬਹੁਤ ਪ੍ਰਭਾਵਸ਼ਾਲੀ ਬਣਾਉਣਾ ਚਾਹੁੰਦੇ ਹੋ, ਤਾਂ ਇਹਦੇ ਲਈ ਤੁਸੀਂ ਕਿਹੜਾ ਸਿਧਾਂਤ ਯੂਜ਼ ਕਰੋਗੇ, ਕਿਹੜਾ ਮੈਥਡ ਯੂਜ਼ ਕਰੋਗੇ? ਤੁਹਾਡੇ ਸਾਹਮਣੇ ਕੁਝ ਆਪਸ਼ਨਾਂ ਦਿੱਤੀਆਂ ਗਈਆਂ ਨੇ, ਵਿਸ਼ਲੇਸ਼ਣ ਤੋਂ ਸੰਸਲੇਸ਼ਣ ਵੱਲ। ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਇਹਨਾਂ ਟਰਮਸ ਨੂੰ ਅੰਗਰੇਜ਼ੀ ਵਿੱਚ ਵੀ ਦੱਸਾਂ, ਕਿਉਂਕਿ ਇਹ ਸੇਮ ਟਰਮਸ ਤੁਹਾਨੂੰ ਇੰਗਲਿਸ਼ ਪੈਡਾਗੋਜੀ ਵਿੱਚ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਇਹ ਬਿਲਕੁਲ ਨਾ ਸੋਚਿਓ ਕਿ ਜਿਹੜੀ ਚੀਜ਼ ਮੈਂ ਇੱਥੇ ਤੁਹਾਨੂੰ ਦੱਸ ਰਿਹਾ ਉਹ ਕਿਸੇ ਹੋਰ ਸਬਜੈਕਟ ਵਿੱਚ ਕੰਮ ਨਹੀਂ ਆਊਗੀ। ਬਿਲਕੁਲ ਆਊਗੀ, ਸਾਰੇ ਸਬਜੈਕਟ ਵਿੱਚ ਕੰਮ ਆਊਗੀ। ਪਹਿਲਾ ਆਪਸ਼ਨ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਵਿਸ਼ਲੇਸ਼ਣ ਤੋਂ ਸੰਸ਼ਲੇਸ਼ਣ ਵੱਲ। ਆਪਸ਼ਨ ਨੰਬਰ 2, ਤਾਰਕਿਕ ਤੋਂ ਮਨੋਵਿਗਿਆਨਿਕ ਵੱਲ, ਜਾਂ ਫਿਰ ਉਪਰੋਕਤ ਦੋਵੇਂ, ਜਾਂ ਫਿਰ ਸਿਰਫ ਦੋ। ਜੇਕਰ ਆਪਾਂ ਸਹੀ ਜਵਾਬ ਦੀ ਗੱਲ ਕਰੀਏ, ਵੈਸੇ ਤੁਸੀਂ ਸਾਰਿਆਂ ਨੇ ਇਹਦਾ ਜਵਾਬ ਦੇ ਦਿੱਤਾ ਹੋਊਗਾ। ਇਹਦੇ ਵਿੱਚ ਜਿਹੜਾ ਆਪਾਂ ਸਹੀ ਜਵਾਬ ਲਾਉਣਾ ਆ, ਉਹ ਲਾਉਣਾ ਆ ਜੀ ਆਪਸ਼ਨ ਨੰਬਰ 1। ਕਿਉਂ? ਕਿਉਂਕਿ ਇਹ ਜਿਹੜਾ ਪ੍ਰਸ਼ਨ ਹੈਗਾ ਆ, ਪੇਪਰ 1 ਵਿੱਚ ਪੁੱਛਿਆ ਗਿਆ ਪ੍ਰਸ਼ਨ ਹੈ, ਜਿਹਦੇ ਵਿੱਚ ਆਪਾਂ ਛੋਟੇ ਬੱਚਿਆਂ ਨੂੰ ਟਾਰਗੇਟ ਕਰਨਾ ਆ। ਪ੍ਰਾਇਮਰੀ ਬੱਚਿਆਂ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਨੇ ਲਿਖਿਆ ਨਹੀਂ ਹੋਇਆ, ਬਟ ਕਿਉਂਕਿ ਇਹ ਪੇਪਰ ਆਪਾਂ ਪੇਪਰ 1 ਤੋਂ ਲਿਆ ਹੈ ਤਾਂ ਅੰਡਰਸਟੂਡ ਹੈ। ਇਹਦੇ ਵਿੱਚ ਜਿਹੜਾ ਪਹਿਲਾ ਆਪਸ਼ਨ ਹੈ ਜੀ, ਇਹ ਸਹੀ ਜਵਾਬ ਹੈ ਤੇ ਇਹਦੇ ਬਾਰੇ ਤੁਸੀਂ ਸਮਝ ਵੀ ਲਓ ਕਿ ਵਿਸ਼ਲੇਸ਼ਣ ਵਿਧੀ ਹੁੰਦੀ ਕਿਹੜੀ ਹੈ, ਸੰਸਲੇਸ਼ਣ ਵਿਧੀ ਹੁੰਦੀ ਕਿਹੜੀ ਹੈ। ਵਿਸ਼ਲੇਸ਼ਣ ਨੂੰ ਤੁਸੀਂ ਐਨਾਲਿਟੀਕਲ ਮੈਥਡ ਕਹਿ ਦਿੰਦੇ ਹੋ ਤੇ ਜਿਹੜਾ ਸਿੰਥੈਟਿਕ ਮੈਥਡ ਹੈ, ਜਿਹਨੂੰ ਤੁਸੀਂ ਪੰਜਾਬੀ ਵਿੱਚ ਸੰਸ਼ਲੇਸ਼ਣ ਵਿਧੀ ਕਹਿ ਦਿੰਦੇ ਹੋ। ਇੱਥੇ ਦੇਖ ਸਕਦੇ ਹੋ ਜੀ ਅਪਰੋਚਸ, ਟਾਪ ਡਾਊਨ ਅਪਰੋਚ ਕਹਿ ਦਿੰਦੇ ਹੋ ਜੀ ਤੁਸੀਂ ਐਨਾਲਿਟਿਕ ਮੈਥਡ ਨੂੰ, ਸਿੰਥੈਟਿਕ ਮੈਥਡ ਨੂੰ ਤੁਸੀਂ ਬਾਟਮ ਅਪ ਅਪਰੋਚ ਕਹਿ ਦਿੰਦੇ ਹੋ। ਵੈਸੇ ਤਾਂ ਨਾਮ ਤੋਂ ਕਲੀਅਰ ਹੋ ਰਿਹਾ ਕਿ ਪਹਿਲਾਂ ਤੁਸੀਂ ਪੂਰਨ, ਕੰਪਲੀਟ, ਉਸ ਤੋਂ ਬਾਅਦ ਉਹਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਉਸ ਚੀਜ਼ ਦੀ ਸਟੱਡੀ ਕਰਦੇ ਹੋ। ਪਹਿਲਾਂ ਹੋਲ ਦੀ ਸਟੱਡੀ ਕਰੋਗੇ, then part ਦੀ ਸਟੱਡੀ ਕਰੋਗੇ, ਇਹਨੂੰ ਤੁਸੀਂ ਐਨਾਲਿਟੀਕਲ ਮੈਥਡ ਕਹਿ ਦਿੰਦੇ ਹੋ। ਪਰ ਜਦੋਂ ਗੱਲ ਆਉਂਦੀ ਹੈ ਸਿੰਥੈਟਿਕ ਦੀ, ਇਹਦੇ ਵਿੱਚ ਇੱਕ ਛੋਟੇ ਜਿਹੇ ਪਾਰਟ ਦੀ ਪਹਿਲਾਂ ਸਟੱਡੀ ਕਰਦੇ ਹੋ, ਬਾਅਦ ਵਿੱਚ ਤੁਸੀਂ ਡਿਟੇਲ ਵਿੱਚ ਜਾਂਦੇ ਹੋ। ਜਿਵੇਂ ਇਹਨਾਂ ਨੇ ਸ਼ੁਰੂਆਤ ਦੀ ਗੱਲ ਕੀਤੀ ਹੈ ਕਿ ਪਹਿਲਾਂ ਸੰਪੂਰਨ ਇਕਾਈ, ਵਾਕ, ਕਹਾਣੀ, ਜਿਹਦੇ ਵਿੱਚ ਇੱਥੇ ਆਰਡਰ ਵੀ ਦਿੱਤਾ ਹੋਇਆ ਕਿ ਬੱਚਿਆਂ ਨੂੰ ਤੁਸੀਂ ਪਹਿਲਾਂ ਕਹਾਣੀ ਪੜ੍ਹਾ ਰਹੇ ਹੋ, ਕਹਾਣੀ ਪੜ੍ਹਾਉਣ ਤੋਂ ਬਾਅਦ ਤੁਸੀਂ ਵਾਕ ਵੱਲ ਆਏ, ਫਿਰ ਸ਼ਬਦ ਤੇ ਧਿਆਨ ਦਿੱਤਾ, ਫਿਰ ਅੱਖਰਾਂ ਤੇ ਧਿਆਨ ਦਿੱਤਾ। ਜਦੋਂ ਤੁਸੀਂ ਇਸ ਤਰੀਕੇ ਨਾਲ ਪੜ੍ਹਾਉਂਦੇ ਹੋ ਤਾਂ ਇਹਨੂੰ ਤੁਸੀਂ ਐਨਾਲਿਟਿਕ ਮੈਥਡ ਕਹਿ ਦਿੰਦੇ ਹੋ। ਜਦੋਂ ਤੁਸੀਂ ਪਹਿਲਾਂ ਅੱਖਰ ਪੜ੍ਹਾ ਰਿਹਾ ਬੱਚਿਆਂ ਨੂੰ, ਅੱਖਰ ਪੜ੍ਹਾਉਣ ਤੋਂ ਬਾਅਦ ਤੁਸੀਂ ਸ਼ਬਦ ਪੜ੍ਹਾਏ, ਵਾਕ, ਫਿਰ ਕਹਾਣੀ, ਇਹਨੂੰ ਤੁਸੀਂ ਕਹਿੰਦੇ ਹੋ ਜੀ ਸਿੰਥੈਟਿਕ ਮੈਥਡ। ਮੁੱਖ ਫੋਕਸ ਜਿਹੜਾ ਹੁੰਦਾ ਆ ਅਰਥ, ਮੀਨਿੰਗ ਦੇ ਉੱਤੇ ਤੇ ਇਹਦੇ ਕੰਟੈਕਸਟ ਦੇ ਉੱਤੇ। ਬਸ ਜਦੋਂ ਗੱਲ ਕੀਤੀ ਜਾਂਦੀ ਹੈ ਸੰਸ਼ਲੇਸ਼ਣ ਜਾਂ ਫਿਰ ਸਿੰਥੈਟਿਕ ਮੈਥਡ ਦੀ, ਇਹਦੇ ਵਿੱਚ ਤੁਸੀਂ ਬਣਤਰ ਅਤੇ ਸ਼ੁੱਧਤਾ ਤੇ ਧਿਆਨ ਦਿੰਦੇ ਹੋ। ਸਿੱਖਣ ਦੇ ਢੰਗ ਦੇਖ ਸਕਦੇ ਹੋ ਜੀ, ਲੁੱਕ ਐਂਡ ਸੇ ਮੈਥਡ ਵੀ ਕਹਿ ਦਿੰਦੇ ਹੋ, ਦੇਖੋ ਅਤੇ ਕਹੋ। ਧੁਨੀ ਵਿਧੀ ਸਿੰਥੈਟਿਕ ਮੈਥਡ ਦੇ ਵਿੱਚ, ਫੋਨਿਕਸ ਜਾਂ ਫਿਰ ਅਲਫਾਬੈਟ ਮੈਥਡ ਵੀ ਕਹਿ ਦਿੰਦੇ ਹੋ। ਵਿਦਿਆਰਥੀ ਦੀ ਭੂਮਿਕਾ ਤੁਸੀਂ ਦੇਖ ਸਕਦੇ ਹੋ ਜੀ, ਐਕਟਿਵ ਪਾਰਟਿਸਿਪੇਸ਼ਨ ਹੋਏਗੀ, ਸਰਗਰਮ ਸਮਝ ਨਾਲ ਸਿੱਖਦਾ ਹੈ, ਕਦਮ ਦਰ ਕਦਮ ਅਭਿਆਸ। ਇਹ ਉੱਚ ਕਲਾਸਾਂ ਲਈ ਐਨਾਲਿਟਿਕ ਮੈਥਡ ਵਧੀਆ ਹੁੰਦਾ ਆ ਜੀ ਤੇ ਪ੍ਰਾਇਮਰੀ ਕਲਾਸਾਂ ਲਈ ਸਿੰਥੈਟਿਕ ਜਿਹੜਾ ਮੈਥਡ ਹੁੰਦਾ ਆ ਕਾਫੀ ਵਧੀਆ ਮੰਨਿਆ ਜਾਂਦਾ ਆ। ਬਟ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਹੋਊਗਾ ਜੀ, ਵਿਸ਼ਲੇਸ਼ਣ ਤੋਂ ਸੰਸ਼ਲੇਸ਼ਣ ਵੱਲ, ਇਹੀ ਤੁਹਾਡਾ ਜਿਹੜਾ ਜਵਾਬ ਹੈਗਾ ਜੀ, ਇਹ ਸਹੀ ਜਵਾਬ ਹੈਗਾ ਆ। ਆਪਸ਼ਨ ਨੰਬਰ 1 ਤੇ ਕਲਿੱਕ ਕਰਤਾ ਆ ਤੇ ਇਹਨਾਂ ਦੋਨੋਂ ਟਰਮਸ ਨੂੰ ਮੈਂ ਤੁਹਾਨੂੰ ਡਿਟੇਲ ਵਿੱਚ ਵੀ ਐਕਸਪਲੇਨ ਕਰ ਦਿੱਤਾ ਆ। ਅਗਲਾ ਪ੍ਰਸ਼ਨ ਤੁਸੀਂ ਦੇਖ ਸਕਦੇ ਹੋ, ਤਸ਼ਖੀਸੀ ਸਿੱਖਿਆ ਦੀ ਲੋੜ ਪੈਂਦੀ ਹੈ, ਕਦੋਂ ਲੋੜ ਪੈਂਦੀ ਹੈ ਜੀ? ਵਾਚਨ ਨਾਲ ਸੰਬੰਧਿਤ ਅਸ਼ੁੱਧੀਆਂ ਸਮੇਂ, ਵਿਆਕਰਣ ਨਾਲ ਸੰਬੰਧਿਤ ਅਸ਼ੁੱਧੀਆਂ ਸਮੇਂ, ਸ਼ਬਦ ਜੋੜਾਂ ਨਾਲ ਸੰਬੰਧਿਤ ਅਸ਼ੁੱਧੀਆਂ ਸਮੇਂ ਜਾਂ ਫਿਰ ਉਪਰੋਕਤ ਸਭ। ਤਸ਼ਖੀਸੀ ਸਿੱਖਿਆ ਬਾਰੇ ਤੁਹਾਨੂੰ ਪਤਾ ਹੋਊਗਾ, ਫੇਰ ਹੀ ਤੁਸੀਂ ਇਸ ਪ੍ਰਸ਼ਨ ਦਾ ਜਵਾਬ ਦੇ ਸਕਦੇ ਹੋ। ਹੋਪ ਸੋ ਤੁਸੀਂ ਸਾਰਿਆਂ ਨੇ ਇਹਦਾ ਸਹੀ ਜਵਾਬ ਦੇ ਦਿੱਤਾ ਹੋਊਗਾ। ਤਸ਼ਖੀਸੀ ਸਿੱਖਿਆ ਹੁੰਦੀ ਕੀ ਹੈ, ਪਹਿਲਾਂ ਤਾਂ ਇਹਦੇ ਬਾਰੇ ਸਮਝ ਲਓ। ਪ੍ਰਸ਼ਨ ਨੂੰ ਸਮਝਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਡਿਟੇਲ ਵਿੱਚ ਸਮਝਾ ਦਿੰਦਾ ਆ। ਤੁਸੀਂ ਦੇਖੋ, ਤਸ਼ਖੀਸੀ ਸਿੱਖਿਆ ਹੁੰਦੀ ਕਿਹੜੀ ਹੈ। ਜਦੋਂ ਆਪਾਂ ਤਸ਼ਖੀਸੀ ਸਿੱਖਿਆ ਦੀ ਗੱਲ ਕਰਦੇ ਹਾਂ, ਅੰਗਰੇਜ਼ੀ ਵਿੱਚ ਤੁਸੀਂ ਇਹਨੂੰ ਡਾਇਗਨੋਸਟਿਕ ਟੀਚਿੰਗ ਕਹਿ ਦਿੰਦੇ ਹੋ। ਵਿਦਿਆਰਥੀ ਦੀਆਂ ਸਿੱਖਣ ਸੰਬੰਧੀ ਕਮਜ਼ੋਰੀਆਂ, ਗਲਤੀਆਂ ਅਤੇ ਸਮੱਸਿਆਵਾਂ ਦੀ ਪਛਾਣ ਕਰਨ ਲਈ ਕੀਤੀ ਜਾਣ ਵਾਲੀ ਸਿੱਖਿਆ ਨੂੰ ਆਪਾਂ ਤਸ਼ਖੀਸੀ ਸਿੱਖਿਆ ਕਹਿੰਦੇ ਹੈਗੇ ਆ। ਲੱਗੀ ਸਮਝ? ਡਾਇਗਨੋਸਟਿਕ ਟੀਚਿੰਗ ਦੀ ਗੱਲ ਕੀਤੀ ਆ। ਜੇਕਰ ਆਪਾਂ ਤਸ਼ਖੀਸੀ ਸਿੱਖਿਆ ਦੀ ਅੰਗਰੇਜ਼ੀ ਦੀ ਗੱਲ ਕਰੀਏ ਤਾਂ ਡਾਇਗਨੋਸਟਿਕ ਟੈਸਟਿੰਗ ਵਗੈਰਾ ਕਹਿ ਸਕਦੇ ਹੋ। ਤਾਂ ਇਹਦੇ ਵਿੱਚ ਇਹਦੇ ਲਈ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਹੀ ਕੰਸੀਡਰ ਕਰਨਾ ਪੈਣਾ ਆ, ਵਾਚਨ ਨਾਲ ਸੰਬੰਧਿਤ ਅਸ਼ੁੱਧੀਆਂ ਸਮੇਂ, ਵਿਆਕਰਣਕ ਨਾਲ ਸੰਬੰਧਿਤ ਅਸ਼ੁੱਧੀਆਂ ਸਮੇਂ ਤੇ ਸ਼ਬਦ ਜੋੜਾਂ ਨਾਲ ਸੰਬੰਧਿਤ ਅਸ਼ੁੱਧੀਆਂ ਸਮੇਂ। ਸੋ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ, ਉਪਰੋਕਤ ਸਭ। ਬਾਕੀ ਇਹਦੇ ਬਾਰੇ ਤੁਸੀਂ ਦੇਖ ਸਕਦੇ ਹੋ ਜੀ, ਰਿਮੀਡੀਅਲ ਟੀਚਿੰਗ ਬਾਰੇ ਵੀ ਧਿਆਨ ਨਾਲ ਪ੍ਰੋਪਰ ਦੇਖ ਲਿਓ, ਕਿਉਂਕਿ ਹੋ ਸਕਦਾ ਅਗਲਾ ਪ੍ਰਸ਼ਨ ਤੁਹਾਨੂੰ ਉਪਚਾਰਾਤਮਕ ਸਿੱਖਿਆ ਤੋਂ ਰਿਲੇਟਡ ਹੋਵੇ। ਉਪਚਾਰਾਤਮਕ ਸਿੱਖਿਆ ਉਹ ਹੁੰਦੀ ਹੈ ਜਿਹੜੀ ਕਿ ਡਾਇਗਨੋਸਟਿਕ ਟੀਚਿੰਗ ਤੋਂ ਬਾਅਦ ਦਿੱਤੀ ਜਾਣ ਵਾਲੀ ਸਿੱਖਿਆ ਹੁੰਦੀ ਹੈ। ਲਰਨਿੰਗ ਗੈਪਸ, ਜੇਕਰ ਕਿਸੇ ਬੱਚੇ ਨੂੰ ਆਪਾਂ ਕੋਈ ਪਾਠ ਪੜ੍ਹਾਇਆ, ਉਹ ਬੱਚੇ ਨੂੰ ਪਾਠ ਨਹੀਂ ਸਮਝ ਲੱਗਾ ਪ੍ਰੋਪਰ ਢੰਗ ਨਾਲ, ਉਸ ਕਮੀ ਨੂੰ ਪੂਰਾ ਕਰਨ ਦੇ ਲਈ ਆਪਾਂ ਰਿਮੀਡੀਅਲ ਟੀਚਿੰਗ ਕਰਦੇ ਹਾਂ। ਹੋਪ ਸੋ ਤੁਹਾਨੂੰ ਇਹ ਗੱਲ ਕਲੀਅਰ ਹੋ ਗਈ ਹੋਣੀ ਆ।
ਅਗਲਾ ਪ੍ਰਸ਼ਨ ਦੇਖ ਸਕਦੇ ਹੋ ਜੀ, ਮਾਤ ਭਾਸ਼ਾ ਰਾਹੀਂ ਸਹਿਜ ਰੂਪ ਵਿੱਚ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਹੈ। ਇਸ ਕਥਨ ਦੇ ਆਧਾਰ ਤੇ ਦੱਸੋ ਕਿ ਨਿਮਨ ਵਿਕਲਪਾਂ ਵਿੱਚੋਂ ਗ੍ਰਹਿਣ ਕਰਨ ਦਾ ਸੰਬੰਧ ਕਿਸ ਨਾਲ ਹੈ। ਇੱਕ ਧਿਆਨ ਦਿਓ ਇੱਕ ਵਰਡ ਤੇ, ਇੱਥੇ ਲਿਖਿਆ ਹੋਇਆ ਗ੍ਰਹਿਣ, ਇੱਥੇ ਗੱਲ ਕੀਤੀ ਹੈ ਮਾਤ ਭਾਸ਼ਾ, ਇੱਥੇ ਇੱਕ ਵਰਡ ਲਿਖਿਆ ਹੋਇਆ ਸਹਿਜ ਰੂਪ, ਫਿਰ ਇਹਨਾਂ ਨੇ ਗੱਲ ਕੀਤੀ ਹੈ ਵਿਚਾਰ ਵਟਾਂਦਰਾ। ਇਹ ਜਿਹੜੇ ਚਾਰ ਸ਼ਬਦ ਨੇ ਜੀ, ਜੇਕਰ ਤੁਸੀਂ ਇਹਨਾਂ ਨੂੰ ਸਮਝ ਗਏ, then ਤੁਸੀਂ ਇਸ ਪ੍ਰਸ਼ਨ ਦਾ ਜਵਾਬ ਬਹੁਤ ਹੀ ਵਧੀਆ ਢੰਗ ਨਾਲ ਦੇ ਸਕਦੇ ਹੋ। ਵੇਖੋ, ਪਹਿਲਾ ਆਪਸ਼ਨ ਤੁਸੀਂ ਦੇਖ ਸਕਦੇ ਹੋ, ਬੋਲਣ ਤੇ ਲਿਖਣ ਨਾਲ, ਲਿਖਣ ਤੇ ਸੁਣਨ ਨਾਲ, ਆਪਸ਼ਨ ਨੰਬਰ 3 ਪੜ੍ਹਨ ਤੇ ਬੋਲਣ ਨਾਲ ਜਾਂ ਫਿਰ ਸੁਣਨ ਤੇ ਪੜ੍ਹਨ ਨਾਲ। ਇੱਥੇ ਗੱਲ ਕੀਤੀ ਜਾ ਰਹੀ ਹੈ ਗ੍ਰਹਿਣ ਦੀ, ਅਕਵਾਇਰ ਦੀ, ਮਤਲਬ ਤੁਸੀਂ ਰਿਸੀਵ ਕਰ ਰਹੇ ਹੋ ਇਹਨਾਂ ਚੀਜ਼ਾਂ ਨਾਲ। ਇਹੋ ਜਿਹੀਆਂ ਕਿਹੜੀਆਂ ਦੋ ਸਕਿੱਲਸ ਹੋਣਗੀਆਂ। ਵੈਸੇ ਮੈਂ ਤੁਹਾਨੂੰ ਇਸ ਕੁਐਸਚਨ ਦੇ ਕਨਸੈਪਟ ਨੂੰ ਅੰਗਰੇਜ਼ੀ ਵਿੱਚ ਵੀ ਐਕਸਪਲੇਨ ਕਰੂੰਗਾ, ਕਿਉਂਕਿ ਇੱਥੋਂ ਅੰਗਰੇਜ਼ੀ ਪੈਡਾਗੋਜੀ ਦੇ ਵਿੱਚ ਵੀ ਜਿਹੜਾ ਪ੍ਰਸ਼ਨ ਹੈਗਾ ਜੀ, ਇਹ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਤੁਸੀਂ ਇਹਦਾ ਪਹਿਲਾਂ ਸਹੀ ਜਵਾਬ ਦੱਸੋ ਵੀ ਇਹਦਾ ਸਹੀ ਜਵਾਬ ਹੋਊਗਾ ਕੀ, ਐਂਡ ਇਸ ਤੋਂ ਬਾਅਦ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ ਆ। ਤੁਹਾਡੇ ਸਾਹਮਣੇ ਮੈਂ ਇੱਕ PPT open ਕੀਤੀ ਹੋਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਗੱਲ ਕਰਦੇ ਹਾਂ ਗ੍ਰਹਿਣਾਤਮਕ ਹੁਨਰ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਸੁਣਨਾ ਅਤੇ ਪੜ੍ਹਨਾ। ਜਦੋਂ ਆਪਾਂ ਅਭਿਵਿਅਕਤਾਤਮਕ ਹੁਨਰ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਬੋਲਣਾ ਤੇ ਲਿਖਣਾ। ਬੋਲਣੇ ਨੂੰ ਆਪਾਂ ਇੰਗਲਿਸ਼ ਵਿੱਚ ਸਪੀਕਿੰਗ ਤੇ ਲਿਖਣੇ ਨੂੰ ਰਾਈਟਿੰਗ। ਇੱਥੇ ਤੁਸੀਂ ਦੇਖ ਸਕਦੇ ਹੋ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਗ੍ਰਹਿਣ ਕਰਦੇ ਹੋ, ਜਦੋਂ ਤੁਸੀਂ ਸੁਣ ਰਹੇ ਹੁੰਦੇ ਹੋ ਜਾਂ ਫਿਰ ਤੁਸੀਂ ਪੜ੍ਹ ਰਹੇ ਹੁੰਦੇ ਹੋ, ਬੋਲੇ ਗਏ ਸ਼ਬਦਾਂ ਅਤੇ ਵਿਚਾਰਾਂ ਨੂੰ ਸੁਣ ਕੇ ਸਮਝਣਾ, ਇਹ ਹੁੰਦਾ ਆ ਜੀ ਸੁਣਨਾ। ਪੜ੍ਹਨਾ ਕੀ ਆ? ਲਿਖੇ ਹੋਏ ਸ਼ਬਦਾਂ ਨੂੰ ਪੜ੍ਹ ਕੇ ਅਰਥ ਸਮਝਣਾ। ਇਹਦੇ ਨਾਲ ਮੈਂ ਜਿਹੜੀ ਅੰਗਰੇਜ਼ੀ ਲਿਖੀ ਹੋਈ ਹੈ ਨਾ, ਹੋ ਸਕਦਾ ਐਗਜ਼ਾਮ ਦੇ ਵਿੱਚ ਤੁਹਾਨੂੰ ਇੰਗਲਿਸ਼ ਪੈਡਾਗੋਜੀ ਵਿੱਚ ਇੱਥੋਂ ਪ੍ਰਸ਼ਨ ਦੇਖਣ ਨੂੰ ਮਿਲ ਜਾਵੇ। ਪੈਸਿਵ ਸਕਿੱਲ ਕਿਹੜੀ ਹੁੰਦੀ ਹੈ ਜੀ? ਜਦੋਂ ਪੈਸਿਵ ਸਕਿੱਲ ਦੀ ਗੱਲ ਕਰਦੇ ਹੋ ਤਾਂ ਇਹਦੇ ਵਿੱਚ ਇਹ ਦੋ ਜਿਹੜੀਆਂ ਸਕਿੱਲਸ ਨੇ, ਸੁਣਨਾ ਅਤੇ ਪੜ੍ਹਨਾ, ਲਿਸਨਿੰਗ ਐਂਡ ਰੀਡਿੰਗ, ਇਹ ਜਿਹੜੀਆਂ ਸਕਿੱਲਸ ਨੇ ਜੀ, ਇਹ ਹੈਗੀਆਂ ਨੇ ਜੀ ਪੈਸਿਵ, ਜਿਹਨੂੰ ਤੁਸੀਂ ਇਨਪੁਟ ਸਕਿੱਲ ਵੀ ਕਹਿ ਸਕਦੇ ਹੋ ਜਾਂ ਫਿਰ ਇਹਨੂੰ ਤੁਸੀਂ ਰਿਸੈਪਟਿਵ ਸਕਿੱਲ ਵੀ ਕਹਿ ਸਕਦੇ ਹੋ। ਤਿੰਨ ਤਿੰਨ ਨਾਮ ਮੈਂ ਤੁਹਾਨੂੰ ਦੱਸਤੇ, ਜਿਹੜੇ ਕਿ ਲਿਸਨਿੰਗ ਐਂਡ ਰੀਡਿੰਗ ਹੈਗੀ ਆ, ਇਹ ਹੈਗੀ ਆ ਜੀ input and receptive plus passive skill। ਤੇ ਪੇਪਰ ਵਿੱਚ ਤੁਹਾਡੇ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਇਹੀ ਪੁੱਛਿਆ ਗਿਆ ਨਾ ਕਿ ਤੁਸੀਂ ਇਹ ਦੱਸੋ, ਮਾਤ ਭਾਸ਼ਾ ਰਾਹੀਂ ਸਹਿਜ ਰੂਪ ਵਿੱਚ ਜਦੋਂ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਆ, ਇਸ ਕਥਨ ਦੇ ਆਧਾਰ ਤੇ ਦੱਸੋ ਨਿਮਨ ਵਿਕਲਪਾਂ ਵਿੱਚੋਂ ਗ੍ਰਹਿਣ ਕਰਨ ਦਾ ਸੰਬੰਧ ਕਿਸ ਨਾਲ ਹੈ? ਸੋ ਸਹੀ ਜਵਾਬ ਕੀ ਬਣੂਗਾ? ਸੁਣਨ ਤੇ ਪੜ੍ਹਨ ਨਾਲ। ਆਪਸ਼ਨ ਨੰਬਰ 4 ਤੁਹਾਡਾ ਸਹੀ ਹੋਊਗਾ, ਸੁਣਨ ਅਤੇ ਪੜ੍ਹਨ ਨਾਲ। ਦੋ ਆਪਸ਼ਨਾਂ ਸਹੀ ਹੋ ਗਈਆਂ, ਹੁਣ ਇਹਨਾਂ ਨੂੰ ਵੀ ਸਮਝ ਲਓ। ਜਦੋਂ ਤੁਸੀਂ ਆਪਦੇ ਆਪ ਨੂੰ ਐਕਸਪ੍ਰੈਸ ਕਰ ਰਹੇ ਹੋ, ਅਭਿਵਿਅਕਤਾਤਮਕ ਹੁਨਰ ਬੋਲਣਾ ਅਤੇ ਲਿਖਣਾ, ਇਹਨੂੰ ਤੁਸੀਂ ਐਕਟਿਵ ਸਕਿੱਲ ਕਹਿ ਦਿੰਦੇ ਹੋ। ਐਕਟਿਵ ਸਕਿੱਲ, ਆਊਟਪੁੱਟ ਸਕਿੱਲ ਜਾਂ ਫਿਰ ਪ੍ਰੋਡਕਟਿਵ ਸਕਿੱਲ। ਬੋਲਣਾ ਕੀ ਹੁੰਦਾ ਹੈ ਜੀ? ਆਪਣੇ ਵਿਚਾਰ ਮੂੰਹ ਰਾਹੀਂ ਪ੍ਰਗਟ ਕਰਨਾ ਤੇ ਉਸ ਤੋਂ ਬਾਅਦ ਦੇਖੋ ਆਪਣੇ ਵਿਚਾਰ ਲਿਖਤੀ ਰੂਪ ਵਿੱਚ ਦਰਸਾਉਣਾ। ਇਹ ਸਾਰੇ ਕੀ ਨੇ ਜੀ? ਇਹ ਹੈਗੇ ਆ ਜੀ, ਦੇਖ ਸਕਦੇ ਹੋ ਤੁਸੀਂ ਐਕਟਿਵ ਸਕਿੱਲ, ਜਿਹਦੀ ਗੱਲ ਇਹਨਾਂ ਨੇ ਕੁਐਸਚਨ ਵਿੱਚ ਨਹੀਂ ਕੀਤੀ, ਇਹਨਾਂ ਨੇ ਗੱਲ ਕੀਤੀ ਸੀਗੀ ਗ੍ਰਹਿਣ ਕਰਨ ਦੀ। ਹੋਪ ਸੋ ਇਹ ਸਾਰੇ ਕਨਸੈਪਟ ਤੁਹਾਨੂੰ ਕਲੀਅਰ ਹੋ ਗਏ ਹੋਣੇ ਆ। ਅਗਲਾ ਪ੍ਰਸ਼ਨ ਤੁਸੀਂ ਦੇਖ ਸਕਦੇ ਹੋ, ਵਿਆਕਰਨ ਦੀ ਭਾਸ਼ਾ ਸਿੱਖਿਆ ਨੂੰ ਦੇਣ ਨਾਲ ਸੰਬੰਧਿਤ ਨਹੀਂ। ਹੁਣ ਗੱਲ ਕੀਤੀ ਜਾ ਰਹੀ ਹੈ ਜੇਕਰ ਤੁਸੀਂ ਬੱਚੇ ਨੂੰ ਲੈਂਗੁਏਜ ਸਿਖਾ ਰਹੇ ਹੋ, ਲੈਂਗੁਏਜ ਕਿਹਦੀ ਹੈਲਪ ਨਾਲ ਸਿਖਾ ਰਹੇ ਹੋ? ਗ੍ਰਾਮਰ ਦੀ ਹੈਲਪ ਨਾਲ। ਜੇਕਰ ਤੁਸੀਂ ਬੱਚੇ ਨੂੰ ਭਾਸ਼ਾ ਸਿਖਾ ਰਹੇ ਹੋ ਵਿਆਕਰਨ ਦੀ ਮਦਦ ਨਾਲ, ਤਾਂ ਉਸ ਚੀਜ਼ ਨਾਲ ਇਹਨਾਂ ਵਿੱਚੋਂ ਕਿਹੜੀਆਂ ਥੱਲੇ ਗੱਲਾਂ ਲਿਖੀਆਂ ਹੋਈਆਂ ਨੇ ਜਿਹੜੀਆਂ ਕਿ ਰਿਲੇਟਡ ਨਹੀਂ ਹੈਗੀਆਂ। ਜਿਹੜੀ ਮੈਂ ਗੱਲ ਕਹਿ ਰਿਹਾ ਨਾ, ਜੇਕਰ ਤੁਸੀਂ ਕਿਸੇ ਬੱਚੇ ਨੂੰ ਭਾਸ਼ਾ ਸਿਖਾਉਣੀ ਹੈ ਤਾਂ ਉਹਦੇ ਵਿੱਚ ਵਿਆਕਰਣ ਦੀ ਲੋੜ ਪੈਣੀ ਆ। ਉਸ ਗੱਲ ਦਾ ਇਹਨਾਂ ਚੀਜ਼ਾਂ ਨਾਲ ਲੈਣਾ ਦੇਣਾ ਹੈਗਾ ਕਿ ਨਹੀਂ ਹੈਗਾ, ਤੁਸੀਂ ਇਹੀ ਦੇਖਣਾ ਆ। ਬੋਲੀ ਦਾ ਟਕਸਾਲੀ ਰੂਪ ਗ੍ਰਹਿਣ ਕਰਨ ਸੰਬੰਧੀ ਗਿਆਨ ਹੋਣਾ, ਕਿਸੇ ਬੋਲੀ ਦੀ ਸ਼ਬਦਾਵਲੀ ਨੂੰ ਟਕਸਾਲਣ ਲਈ ਸਹਾਇਤਾ ਕਰਨਾ, ਸ਼ਬਦ ਜੋੜਾਂ ਤੋਂ ਇਲਾਵਾ ਵਾਕ ਬਣਤਰ ਵਿਆਕਰਣ ਦੇ ਨਿਯਮਾਂ ਅਨੁਸਾਰ ਸਿੱਖਣ ਵਿੱਚ ਮਦਦ ਕਰਨਾ, ਜਾਂ ਫਿਰ ਬੋਲੀ ਵਿੱਚ ਪ੍ਰਚਲਿਤ ਸ਼ਬਦ ਭੇਦ, ਲਿੰਗ ਤੇ ਵਚਨ ਭੇਦ ਕਾਰਨ ਬਾਰੇ ਜਾਣਕਾਰੀ ਨਾ ਦੇਣਾ। ਸਹੀ ਜਵਾਬ ਦੇਣਾ ਆ। ਲੈਂਗੁਏਜ ਜਦੋਂ ਤੁਸੀਂ ਪੜ੍ਹਾਉਂਦੇ ਹੋ, ਗ੍ਰਾਮਰ ਦੀ ਵਰਤੋਂ ਕਰਦੇ ਹੋ? ਬਿਲਕੁਲ ਕਰਦੇ ਹੋ ਜੀ। ਜੇਕਰ ਆਪਾਂ ਲੈਂਗੁਏਜ ਪੜ੍ਹਾਉਣ ਲੱਗਿਆਂ, ਲੈਂਗੁਏਜ ਸਿਖਾਉਣ ਲੱਗਿਆਂ ਗ੍ਰਾਮਰ ਦੀ ਵਰਤੋਂ ਕਰਦੇ ਹਾਂ, ਤਾਂ ਬੋਲੀ ਦਾ ਟਕਸਾਲੀ ਸਟੈਂਡਰਡਾਈਜ਼ ਦੀ ਗੱਲ ਕੀਤੀ ਜਾ ਰਹੀ ਹੈ ਵੀ ਰੂਪ ਗ੍ਰਹਿਣ ਕਰਨ ਸੰਬੰਧੀ ਗਿਆਨ ਹੋਣਾ, ਇਹ ਬਿਲਕੁਲ ਠੀਕ ਗੱਲ ਹੈਗੀ ਆ। ਜੇਕਰ ਤੁਸੀਂ ਬੱਚੇ ਨੂੰ ਭਾਸ਼ਾ ਦਾ ਗਿਆਨ ਦੇਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਟਕਸਾਲੀ ਰੂਪ ਗ੍ਰਹਿਣ ਕਰਨ ਦਾ ਸੰਬੰਧੀ ਗਿਆਨ ਹੋਣਾ ਚਾਹੀਦਾ ਆ, ਇਹ ਬਿਲਕੁਲ ਠੀਕ ਹੈ। ਬਟ ਇਹਨਾਂ ਨੇ ਇੱਥੇ ਕੀ ਲਿਖਿਆ ਹੋਇਆ? ਨਹੀਂ ਵੀ ਇਹਦੇ ਵਿੱਚ ਕਿਹੜੀ ਚੀਜ਼ ਰਿਲੇਟਡ ਨਹੀਂ ਹੈਗੀ, ਬਟ ਇਹ ਤਾਂ ਰਿਲੇਟਡ ਆ। ਦੂਜੀ ਆਪਸ਼ਨ ਦੇਖੋ, ਕਿਸੇ ਬੋਲੀ ਦੀ ਸ਼ਬਦਾਵਲੀ ਨੂੰ ਟਕਸਾਲਣ ਲਈ ਸਹਾਇਤਾ ਕਰਨਾ, ਇਹ ਵੀ ਗੱਲ ਠੀਕ ਹੈਗੀ ਆ ਵੀ ਕਿਸੇ ਬੋਲੀ ਦੀ ਜਿਹੜੀ ਵੋਕੈਬ ਹੋਊਗੀ ਉਸ ਵਿੱਚ ਸ਼ਬਦਾਵਲੀ ਵੀ ਸਟੈਂਡਰਡਾਈਜ਼ ਹੋਣੀ ਚਾਹੀਦੀ ਹੈ, ਇਹ ਗੱਲ ਵੀ ਠੀਕ ਲਿਖੀ ਹੋਈ ਹੈ। ਸ਼ਬਦ ਜੋੜਾਂ ਤੋਂ ਇਲਾਵਾ ਵਾਕ ਬਣਤਰ ਵਿਆਕਰਣ ਦੇ ਨਿਯਮਾਂ ਅਨੁਸਾਰ ਸਿੱਖਣ ਵਿੱਚ ਮਦਦ ਕਰਨਾ, ਇਹ ਵੀ ਗੱਲ ਠੀਕ ਹੈਗੀ ਹੈ ਜੀ। ਬਟ ਜਦੋਂ ਗੱਲ ਕੀਤੀ ਜਾਂਦੀ ਹੈ ਬੋਲੀ ਵਿੱਚ ਪ੍ਰਚਲਿਤ ਸ਼ਬਦ ਭੇਦ, ਲਿੰਗ ਤੇ ਵਚਨ ਭੇਦ ਕਾਰਕ ਬਾਰੇ ਜਾਣਕਾਰੀ ਨਾ ਦੇਣਾ, ਬੱਚਿਆਂ ਨੂੰ ਤੁਸੀਂ ਗ੍ਰਾਮਰ ਸਿਖਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਕੀ ਆਪਾਂ ਸ਼ਬਦ ਭੇਦ, ਲਿੰਗ, ਵਚਨ ਭੇਦ ਨਾ ਸਿਖਾਉਂਗੇ? ਬਿਲਕੁਲ ਸਿਖਾਉਂਗੇ ਜੀ। ਸੋ ਇਹਦੇ ਵਿੱਚ ਤਾਂ ਇਹਨਾਂ ਨੇ ਕਿਹਾ ਨਹੀਂ ਦਵਾਂਗੇ ਆਪਾਂ ਜਾਣਕਾਰੀ, ਦਵਾਂਗੇ ਜਾਣਕਾਰੀ। ਇਸ ਕਰਕੇ ਆਪਸ਼ਨ ਨੰਬਰ 4 ਤੁਹਾਡਾ ਸਹੀ ਹੋਊਗਾ, ਕਿਉਂਕਿ ਇਹਨਾਂ ਨੇ ਇੱਥੇ ਨਹੀਂ ਦੀ ਗੱਲ ਪੁੱਛੀ ਹੋਈ ਹੈ। ਅਗਲਾ ਪ੍ਰਸ਼ਨ ਦੇਖ ਲਓ ਜੀ, ਬੱਚਿਆਂ ਨੂੰ ਬੋਲਚਾਲ ਦੀ ਸਿੱਖਿਆ ਦੇਣ ਦੇ ਮੁੱਢਲੇ ਸਿਧਾਂਤਾਂ ਵਿੱਚੋਂ ਹੈ। ਬੱਚਿਆਂ ਨੂੰ ਆਪਾਂ ਭਾਸ਼ਾ ਸਿਖਾਉਣੀ ਹੈ, ਬੋਲਚਾਲ ਦੀ ਸਿੱਖਿਆ ਦੇਣ ਦੇ ਮੁੱਢਲੇ ਸਿਧਾਂਤਾਂ ਵਿੱਚੋਂ ਕਿਹੜੀ ਚੀਜ਼ ਹੈਗੀ ਹੈ ਜੀ? ਖੁਸ਼ੀ ਤੇ ਸੁਤੰਤਰਤਾ ਵਾਲਾ ਵਾਤਾਵਰਣ ਨਾ ਹੋਵੇ, ਇੱਥੇ ਇਹ ਗੱਲ ਧਿਆਨ ਰੱਖਿਓ। ਮੌਖਿਕ ਕਿਰਿਆਵਾਂ ਨੂੰ ਸਕੂਲ ਪ੍ਰੋਗਰਾਮ ਦਾ ਜ਼ਰੂਰੀ ਪਹਿਲੂ ਬਣਾਉਣਾ। ਹੁਣ ਤੁਸੀਂ ਦੇਖੋ ਇਹਦੇ ਵਿੱਚ ਕਿਹੜੀ ਆਪਸ਼ਨ ਸਹੀ ਹੋਊਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦਾ ਜਵਾਬ ਕੀ ਹੈ। ਖੁਸ਼ੀ ਤੇ ਸੁਤੰਤਰਤਾ ਵਾਲਾ ਮਾਹੌਲ ਹੋਣਾ ਚਾਹੀਦਾ ਆ ਜੇਕਰ ਆਪਾਂ ਬੱਚੇ ਨੂੰ ਭਾਸ਼ਾ ਸਿਖਾਉਣੀ ਹੈ ਬੋਲਚਾਲ ਦੀ, ਤਾਂ ਇਹਦੇ ਵਿੱਚ ਤਾਂ ਇਹਨਾਂ ਨੇ ਲਿਖਿਆ ਕਿ ਨਾ ਹੋਵੇ, ਸੋ ਇਸ ਕਰਕੇ ਇਸ ਆਪਸ਼ਨ ਨੂੰ ਕਰ ਦਿਓ ਐਲੀਮੀਨੇਟ। ਜੇਕਰ ਇੱਕ ਨਾ ਆ ਤੇ ਇੱਥੇ ਇਹਨਾਂ ਨੇ ਕਿਹਾ ਕਿ ਦੋਵੇਂ ਸਹੀ ਆ, ਬਿਲਕੁਲ ਨਹੀਂ। ਕਿ ਦੋਵੇਂ ਗਲਤ ਹੈ, ਬਿਲਕੁਲ ਨਹੀਂ। ਮੌਖਿਕ ਕਿਰਿਆਵਾਂ ਨੂੰ ਸਕੂਲ ਪ੍ਰੋਗਰਾਮ ਦਾ ਜ਼ਰੂਰੀ ਪਹਿਲੂ ਬਣਾਉਣਾ, ਇਹ ਤਾਂ ਗੱਲ ਠੀਕ ਹੈ ਨਾ ਕਿ ਜਿਹੜੀਆਂ ਮੌਖਿਕ ਕਿਰਿਆਵਾਂ ਨੇ, ਬੋਲਣ ਵਾਲੀਆਂ ਕਿਰਿਆਵਾਂ ਨੇ, ਇਹਨਾਂ ਨੂੰ ਸਕੂਲ ਵਿੱਚ ਜਿਹੜੇ ਪ੍ਰੋਗਰਾਮ ਹੁੰਦੇ ਆ ਇਹਨੂੰ ਜ਼ਰੂਰੀ ਇਹਦਾ ਭਾਗ ਬਣਾਉਣਾ, ਇਹ ਗੱਲ ਵਧੀਆ ਲਿਖੀ ਹੋਈ ਹੈ। ਸੋ ਆਪਸ਼ਨ ਨੰਬਰ 2 ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਮਹੀਨਿਆਂ ਦਾ ਸਹੀ ਕ੍ਰਮ ਦੱਸੋ। ਸਟੈਟਿਕ ਬੇਸਡ ਪ੍ਰਸ਼ਨ ਹੈ ਜੀ। ਕੱਤਕ ਮੱਘਰ, ਭਾਗੋ ਸਾਉਣ, ਫੱਗਣ ਪੋਹ, ਹਾੜ ਜੇਠ। ਇਹਦੇ ਵਿੱਚ ਜਿਹੜਾ ਸਹੀ ਜਵਾਬ ਹੈਗਾ ਜੀ ਉਹ ਕੀ ਬਣੂਗਾ? ਮੈਂ ਤੁਹਾਡੇ ਸਾਹਮਣੇ ਇੱਕ ਦੇਸੀ ਮਹੀਨੇ ਵਾਲੀ ਲਿਸਟ ਕੱਢਤੀ ਹੈ, ਅੰਗਰੇਜ਼ੀ ਵਿੱਚ ਵੀ ਤੇ ਪੰਜਾਬੀ ਵਿੱਚ ਵੀ। ਹੁਣ ਤੁਸੀਂ ਦੇਖ ਲਓ ਮੈਚ ਕਰਕੇ, ਜਿਹੜਾ ਤੁਹਾਨੂੰ ਸਹੀ ਜਵਾਬ ਲੱਗਦਾ ਆ ਤੁਸੀਂ ਉਹ ਲਗਾ ਸਕਦੇ ਹੋ। ਤੁਸੀਂ ਦੇਖੋ ਕੱਤਕ ਤੋਂ ਬਾਅਦ ਮੱਘਰ ਆ ਰਿਹਾ, ਇੱਥੇ ਦੇਖੋ ਕਿਤੇ ਆ ਰਿਹਾ ਕੱਤਕ ਤੋਂ ਬਾਅਦ ਮੱਘਰ? ਬਿਲਕੁਲ ਜੀ, 8 ਤੇ 9 ਨੰਬਰ ਵਿੱਚ ਹੈਗੇ ਆ।
ਤੇ ਆਪਸ਼ਨ ਨੰਬਰ A ਹੀ ਸਹੀ ਹੈ। ਬਾਕੀ ਦੀਆਂ ਆਪਸ਼ਨਾਂ ਤੁਸੀਂ ਮੈਚ ਕਰਕੇ ਦੇਖ ਸਕਦੇ ਹੋ, ਸਾਰੀਆਂ ਮੈਚ ਨਹੀਂ ਕਰਦੀਆਂ, ਇੱਕੋ ਸਹੀ ਕ੍ਰਮ ਹੈਗਾ, ਬਾਕੀ ਦੀਆਂ ਆਪਸ਼ਨਾਂ ਹੈਗੀਆਂ ਨੇ ਜੀ ਗਲਤ। ਸੋ ਆਪਸ਼ਨ ਨੰਬਰ ਫਸਟ ਨੂੰ ਟਿਕ ਕਰਨ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਜੀ ਅਗਲਾ ਪ੍ਰਸ਼ਨ। ਪ੍ਰਾਇਮਰੀ ਪੱਧਰ ਤੇ ਮਾਤ ਭਾਸ਼ਾ ਸਿੱਖਿਆ ਦਾ ਉਦੇਸ਼ ਹੈ। ਤੁਸੀਂ ਪ੍ਰਾਇਮਰੀ ਪੱਧਰ ਤੇ, ਪ੍ਰਾਇਮਰੀ ਲੈਵਲ ਤੇ ਬੱਚਿਆਂ ਨੂੰ ਲੈਂਗੁਏਜ ਪੜ੍ਹਾਉਣੀ ਹੈ, ਬੱਚਿਆਂ ਦੀ ਜਿਹੜੀ ਮਾਤ ਭਾਸ਼ਾ ਆ ਉਹਦਾ ਉਦੇਸ਼ ਕੀ ਹੈ ਲੈਂਗੁਏਜ ਟੀਚਿੰਗ ਦਾ? ਬੱਚਿਆਂ ਦੇ ਸ਼ਬਦ ਭੰਡਾਰ ਵਿੱਚ ਵਾਧਾ ਨਹੀਂ ਕਰਨਾ, ਕੀ ਤੁਹਾਨੂੰ ਲੱਗਦਾ ਇਹ ਸਹੀ ਹੈ? ਜਾਂ ਫਿਰ ਬੱਚਿਆਂ ਦੇ ਉਚਾਰਨ ਨੂੰ ਸ਼ੁੱਧ ਕਰਨਾ, ਵਿਚਾਰਾਂ ਦੇ ਖੇਤਰ ਨੂੰ ਅਤੀ ਤੇਜ਼ੀ ਨਾਲ ਵਿਕਸਿਤ ਕਰਨਾ, ਜਾਂ ਫਿਰ ਵਾਚਨ ਦੀ ਗਤੀ ਨੂੰ ਅਵਿਕਸਿਤ ਕਰਨਾ। ਇੱਥੇ ਅਵਿਕਸਿਤ ਲਿਖਿਆ ਆ, ਆਪਾਂ ਤਾਂ ਵਾਚਨ ਦੀ ਗਤੀ ਨੂੰ ਵਿਕਸਿਤ ਕਰਨਾ ਆ। ਆਪਸ਼ਨ ਨੰਬਰ 4 ਨੂੰ ਕਰ ਦਿਓ ਐਲੀਮੀਨੇਟ। ਬੱਚਿਆਂ ਦੇ ਸ਼ਬਦ ਭੰਡਾਰ ਵਿੱਚ ਵਾਧਾ ਨਹੀਂ ਕਰਨਾ, ਬਿਲਕੁਲ ਕਰਨਾ ਆ ਜੀ, ਆਪਸ਼ਨ ਨੰਬਰ 1 ਗਲਤ ਕਰ ਦਾਂਗੇ। ਬੱਚਿਆਂ ਦੇ ਉਚਾਰਨ ਨੂੰ ਸ਼ੁੱਧ ਕਰਨਾ, ਇਹ ਗੱਲ ਬਿਲਕੁਲ ਠੀਕ ਲਿਖੀ ਹੋਈ ਹੈ ਜੀ, ਆਪਸ਼ਨ ਨੰਬਰ 2 ਵੀ ਠੀਕ ਹੈ। ਵਿਚਾਰਾਂ ਦੇ ਖੇਤਰ ਨੂੰ ਅਤੀ ਤੇਜ਼ੀ ਨਾਲ ਵਿਕਸਿਤ ਕਰਨਾ, ਮਤਲਬ ਇਹ ਵੀ ਠੀਕ ਕਹਿ ਸਕਦੇ ਹੋ, ਬਟ ਆਪਸ਼ਨ ਨੰਬਰ ਜਿਹੜਾ 2 ਹੈ, ਆਪਾਂ ਬੱਚਿਆਂ ਦੇ ਉਚਾਰਨ ਤੇ ਐਕੂਰੇਸੀ ਤੇ ਵੀ ਥੋੜ੍ਹਾ ਜਿਹਾ ਜ਼ੋਰ ਦਿੰਨੇ ਆ। ਸੋ ਆਪਸ਼ਨ ਨੰਬਰ ਜਿਹੜਾ 2 ਹੈ ਇਹਨੂੰ ਤੁਸੀਂ ਲਗਾਉਣਾ ਆ ਸਹੀ, ਆਪਸ਼ਨ ਨੰਬਰ 2 ਤੇ ਲਗਾ ਦਿਓ ਟਿਕ। ਤੇ ਅਗਲਾ ਪ੍ਰਸ਼ਨ ਦੇਖੋ, ਬੱਚਿਆਂ ਦੇ ਪੜ੍ਹਨ ਵਿੱਚ ਪਛੜਨ ਦੇ ਕਾਰਨ ਕੀ ਹੋ ਸਕਦੇ ਆ? ਤੁਹਾਨੂੰ ਕੀ ਲੱਗਦਾ ਜੇਕਰ ਬੱਚੇ ਪੜ੍ਹ ਰਹੇ ਆ, ਉਹ ਪਿਛੜ ਗਏ ਆ, ਬੱਚੇ ਪਿੱਛੇ ਰਹਿ ਗਏ ਆਪਦੀ ਸਟੱਡੀ ਵਿੱਚ, ਕੀ ਕਾਰਨ ਹੋਣਗੇ ਜੀ? ਕੀ ਬੱਚੇ ਵਿੱਚ ਦਿਮਾਗੀ ਕਮਜ਼ੋਰੀ ਹੋ ਸਕਦੀ ਹੈ, ਜਾਂ ਫਿਰ ਸਰੀਰਕ ਦੋਸ਼ ਅਤੇ ਸਕੂਲ ਤੋਂ ਲੰਮੀ ਗੈਰ ਹਾਜ਼ਰੀ, ਵੀ ਬੱਚਾ ਸਕੂਲ ਹੀ ਨਹੀਂ ਆ ਰਿਹਾ, ਜਾਂ ਫਿਰ ਆਪਸ਼ਨ ਨੰਬਰ 3 ਘਰੋਗੀ ਵਾਤਾਵਰਣ ਦੀ ਖਰਾਬੀ ਅਤੇ ਪੜ੍ਹਾਉਣ ਵਿਧੀਆਂ ਵਿੱਚ ਨੁਕਸ, ਜਾਂ ਉਪਰੋਕਤ ਸਾਰੇ। ਜੇ ਆਪਾਂ ਗੱਲ ਕਰੀਏ, ਕਈ ਵਾਰ ਬੱਚੇ ਦਿਮਾਗੀ ਕਮਜ਼ੋਰ ਵੀ ਹੋ ਸਕਦੇ ਆ, ਇਹਦੇ ਕਰਕੇ ਵੀ ਬੱਚਾ ਆਪਦੀ ਸਟੱਡੀ ਵਿੱਚ ਪਿੱਛੇ ਰਹਿ ਜਾਂਦਾ ਆ, ਸਰੀਰਕ ਦੋਸ਼ ਵੀ ਹੋ ਸਕਦਾ ਆ, ਸਕੂਲ ਤੋਂ ਲੰਮੀ ਗੈਰ ਹਾਜ਼ਰੀ ਵੀ ਹੋ ਸਕਦੀ ਆ, ਵੀ ਇਹੋ ਜਿਹਾ ਵਾਤਾਵਰਣ ਹੀ ਮਿਲਦਾ ਹੋਵੇ ਜਿਹਦੇ ਵਿੱਚ ਬੱਚੇ ਦਾ ਕਹਿ ਲਓ ਮਾਹੌਲ ਬੜਾ ਖਰਾਬ ਹੋਵੇ, ਜਿਹਦੇ ਵਿੱਚ ਇੱਕ ਟੀਚਰ ਦੀ ਵੀ ਗਲਤੀ ਹੋ ਸਕਦੀ ਹੈ, ਹੋ ਸਕਦਾ ਟੀਚਰ ਉਹਨੂੰ ਵਧੀਆ ਢੰਗ ਨਾਲ ਨਾ ਪੜ੍ਹਾਉਂਦਾ ਹੋਵੇ। ਸੋ ਇਹਦੇ ਵਿੱਚ ਸਾਰੀਆਂ ਗੱਲਾਂ ਨੇ। ਸੋ ਉਪਰੋਕਤ ਸਾਰੇ ਜਵਾਬ ਨੂੰ ਤੁਸੀਂ ਲਗਾਓਗੇ ਟਿਕ, ਇਹੀ ਤੁਹਾਡਾ ਸਹੀ ਜਵਾਬ ਬਣੂਗਾ। ਅਗਲਾ ਦੇਖੋ ਜੀ, ਪ੍ਰਾਇਮਰੀ ਸਕੂਲ ਦੇ ਬੱਚੇ ਛੋਟੇ ਹੋਣ ਕਾਰਨ ਕਵੀ ਦੀਆਂ ਵਿਚਾਰ ਡੂੰਘਾਈਆਂ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਲਈ ਕਿਸ ਕਿਸਮ ਦੇ ਸਧਾਰਨ ਉਦੇਸ਼ ਹੀ ਮਿੱਥੇ ਜਾ ਸਕਦੇ ਹਨ? ਸੋ ਦੇਖੋ, ਪ੍ਰਾਇਮਰੀ ਸਕੂਲ ਦੇ ਬੱਚਿਆਂ ਦੀ ਗੱਲ ਕੀਤੀ ਜਾ ਰਹੀ ਹੈ ਐਂਡ ਉਹ ਬੱਚੇ ਕਾਫੀ ਛੋਟੇ ਹੁੰਦੇ ਨੇ, ਜਿਹਦੇ ਕਰਕੇ ਕਵੀ ਜਿਹੜਾ ਕਿ ਪੋਇਮ ਨੂੰ ਲਿਖ ਰਿਹਾ ਉਹਦੀਆਂ ਵਿਚਾਰ ਡੂੰਘਾਈਆਂ ਤੱਕ ਨਹੀਂ ਪਹੁੰਚ ਸਕਦੇ, ਤੇ ਉਹਨਾਂ ਲਈ ਆਪਾਂ ਕਿਹੜੇ ਕਿਸਮ ਦੇ ਸਧਾਰਨ ਉਦੇਸ਼ ਹੀ ਮਿੱਥੇ ਜਾ ਸਕਦੇ ਆ? ਸੋ ਤੁਹਾਨੂੰ ਆਪਸ਼ਨਾਂ ਨੂੰ ਪੜ੍ਹ ਕੇ ਤੁਸੀਂ ਇਹਦਾ ਜਵਾਬ ਦੇਣਾ ਆ, ਸਮਝ ਕੇ ਦੇਖੋ ਵੀ ਕਹਿ ਕੀ ਰਿਹਾ। ਕਵਿਤਾ ਨੂੰ ਲੈ ਸੁਰ ਤੇ ਤਾਲ ਦੀਆਂ ਲੋੜਾਂ ਅਨੁਸਾਰ ਨਹੀਂ ਪੜ੍ਹਾਉਣਾ, ਜਾਂ ਫਿਰ ਕਵਿਤਾ ਨੂੰ ਗਾ ਕੇ ਅਤੇ ਨਾਟਕੀ ਲੋੜਾਂ ਅਨੁਸਾਰ ਪੜ੍ਹ ਸਕਣ ਦੀ ਜਾਚ ਸਿਖਾਉਣਾ। ਸੋ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜਾ ਜਵਾਬ ਹੋਊਗਾ? ਦੋਨਾਂ ਨੂੰ ਪੜ੍ਹਨ ਤੋਂ ਬਾਅਦ ਲੱਗਦਾ ਕਿ ਇੱਕ ਦੂਜੇ ਦੇ ਆਪੋਜ਼ਿਟ ਹੈਗੇ ਆ। ਜੇਕਰ ਆਪੋਜ਼ਿਟ ਹੈਗੇ ਆ ਤਾਂ ਇੱਕ ਗਲਤ ਤੇ ਇੱਕ ਸਹੀ।
ਬਟ ਪਹਿਲੇ ਵਾਲਾ ਨੈਗੇਟਿਵ ਸਾਊਂਡ ਕਰ ਰਿਹਾ, ਮਤਲਬ ਇੱਥੇ ਲਿਖਿਆ ਕਿ ਨਹੀਂ ਪੜ੍ਹਾਉਣਾ। ਆਪਸ਼ਨ ਨੰਬਰ B ਵਿੱਚ ਲਿਖਿਆ ਕਿ ਆਪਾਂ ਕਵਿਤਾ ਨੂੰ ਗਾ ਕੇ ਪੜ੍ਹਾਵਾਂਗੇ ਨਾਟਕੀ ਲੋੜਾਂ ਅਨੁਸਾਰ। ਬੱਚੇ ਛੋਟੇ ਹੈਗੇ ਆ ਤੇ ਮਤਲਬ ਹੋ ਸਕਦਾ ਕਿ ਜਦੋਂ ਗਾਣਾ ਗਾ ਕੇ, ਨਾਟਕ ਵਗੈਰਾ ਕਰਵਾ ਕੇ ਜਦੋਂ ਆਪਾਂ ਪੜ੍ਹਾਈਏ ਤੇ ਬੱਚੇ ਉਸ ਚੀਜ਼ ਨੂੰ ਵਧੀਆ ਢੰਗ ਨਾਲ ਪੜ੍ਹ ਸਕਣ। ਸੋ ਬਿਲਕੁਲ ਜੀ, ਆਪਸ਼ਨ ਨੰਬਰ 2 ਨੂੰ ਆਪਾਂ ਕਰਾਂਗੇ ਸਹੀ, ਕਿਉਂਕਿ ਇੱਕ ਤਾਂ ਹੋ ਗਿਆ ਗਲਤ। ਠੀਕ ਹੈ ਜੀ, ਸੋ ਆਪਸ਼ਨ ਨੰਬਰ 2 ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਹੇਠਾਂ ਵਿੱਚੋਂ ਕਿਹੜਾ ਸਵਰ ਧੁਨੀਆਂ ਦੇ ਵਰਗੀਕਰਨ ਦਾ ਆਧਾਰ ਨਹੀਂ ਹੈ? ਉਚਾਰਨ ਸਥਾਨ, ਜੀਭ ਦੀ ਸਥਿਤੀ, ਜੀਭ ਦੀ ਉਚਾਈ, ਬੁੱਲ੍ਹਾਂ ਦੀ ਸਥਿਤੀ। ਜਦੋਂ ਆਪਾਂ ਧੁਨੀਆਂ ਦੀ ਗੱਲ ਕਰਦੇ ਹਾਂ, ਸਵਰ ਦੀ ਗੱਲ ਕਰਦੇ ਹਾਂ, ਤਾਂ ਉਹਨੂੰ ਆਪਾਂ ਵਰਗੀਕ੍ਰਿਤ ਕੀਤਾ ਹੋਇਆ। ਇਹਦੀ ਥਿਊਰੀ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ। ਪਹਿਲਾਂ ਤੁਸੀਂ ਇਹਦਾ ਸਹੀ ਜਵਾਬ ਦੱਸੋ ਵੀ ਸਹੀ ਜਵਾਬ ਹੈ ਕੀ। ਹੋਪ ਸੋ ਤੁਸੀਂ ਸਹੀ ਜਵਾਬ ਲਗਾਤਾ ਹੋਊਗਾ। ਹੁਣ ਤੁਸੀਂ ਇਹ ਦੇਖੋ, ਤੁਹਾਡੇ ਸਾਹਮਣੇ ਮੈਂ ਥਿਊਰੀ ਓਪਨ ਕੀਤੀ ਹੋਈ ਆ। ਇੱਥੇ ਤੁਸੀਂ ਦੇਖੋ, ਮੈਂ ਸਾਰੀ ਲਾਈਨ ਵੀ ਕੱਲਾ ਕੱਲਾ ਵਰਡ ਪੜ੍ਹ ਦਿੰਦਾ ਆ। ਸਵਰ ਧੁਨੀਆਂ ਉਹਨਾਂ ਧੁਨੀਆਂ ਨੂੰ ਕਿਹਾ ਜਾਂਦਾ ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ ਹੈ। ਇਹਨਾਂ ਨੂੰ ਬੋਲਣ ਲਈ ਬਹੁਤ ਘੱਟ ਸਮਾਂ ਲੱਗਦਾ ਹੈ। ਪੰਜਾਬੀ ਭਾਸ਼ਾ ਵਿੱਚ ਊੜਾ, ਐੜਾ, ਈੜੀ ਤਿੰਨ ਸਵਰਵਾਹਕ ਅੱਖਰ ਹਨ ਅਤੇ ਲਿਖੀਆਂ ਕੁੱਲ 10 ਸਵਰ ਧੁਨੀਆਂ ਮੰਨੀਆਂ ਗਈਆਂ ਹਨ। ਸਵਰ ਧੁਨੀਆਂ ਜਿਹੜੀਆਂ ਹੈਗੀਆਂ ਨੇ ਜੀ, ਇਹ ਤੁਸੀਂ ਇੱਕ ਵਾਰ ਨਿਗਾਹ ਮਾਰ ਲਿਓ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇਹਨਾਂ ਦੀ ਜਦੋਂ ਆਪਾਂ ਉਚਾਰਨ ਦੀ ਗੱਲ ਕਰਦੇ ਹਾਂ ਨਾ, ਇਹਦੇ ਵਿੱਚ ਜੀਭ ਦੀ ਖਾਸ ਭੂਮਿਕਾ ਹੈਗੀ ਆ। ਤੇ ਪ੍ਰਸ਼ਨ ਵਿੱਚ ਦੇਖੋ ਜੀਭ ਦੀ ਗੱਲ ਕੀਤੀ ਹੈ ਕਿਤੇ? ਆਪਸ਼ਨ ਨੰਬਰ 2, 3 ਤੇ 4 ਦੇਖੋ, ਜੀਭ ਦੀ ਸਥਿਤੀ, ਜੀਭ ਦੀ ਉਚਾਈ, ਬੁੱਲ੍ਹਾਂ ਦੀ ਸਥਿਤੀ। ਆਪਸ਼ਨ ਨੰਬਰ ਤੁਸੀਂ ਦੇਖੋ ਇੱਥੇ ਕੀ ਲਿਖਿਆ ਹੋਇਆ ਕਿ ਜੀਭ ਦੀ ਖਾਸ ਭੂਮਿਕਾ ਹੈਗੀ ਹੈ। ਜਿਵੇਂ ਕਦੇ ਜੀਭ ਉੱਚੀ ਅਵਸਥਾ ਵਿੱਚ ਹੁੰਦੀ ਹੈ, ਕਦੇ ਅੱਧ ਉੱਚੀ, ਕਦੇ ਅੱਧ ਨੀਵੀਂ, ਕਦੇ ਨੀਵੀਂ, ਕਦੇ ਜੀਭ ਦਾ ਅਗਲਾ ਹਿੱਸਾ, ਕਦੇ ਪਿਛਲਾ ਹਿੱਸਾ ਹਰਕਤ ਕਰਦਾ ਹੈ। ਇਸੇ ਪ੍ਰਕਾਰ ਬੁੱਲ੍ਹਾਂ ਦੀ ਵੀ ਖਾਸ ਭੂਮਿਕਾ ਹੈਗੀ ਆ। ਕਦੇ ਇਹ ਗੁਲਾਈਦਾਰ ਤੇ ਕਦੇ ਗੁਲਾਈ ਰਹਿਤ ਅਵਸਥਾ ਵਿੱਚ ਹੁੰਦੇ ਹਨ। ਜਿਹੜਾ ਸਾਹ ਅੰਦਰੋਂ ਆ ਰਿਹਾ ਹੁੰਦਾ ਹੈ, ਕਿਸੇ ਧੁਨੀ ਦੇ ਉਚਾਰਨ ਵੇਲੇ ਘੱਟ ਲੱਗਦਾ ਹੈ ਤੇ ਕਿਸੇ ਉੱਤੇ ਵੱਧ ਲੱਗਦਾ ਹੈ। ਇਸ ਆਧਾਰ ਉੱਤੇ ਸਵਰ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਅੱਗੇ ਤੁਸੀਂ ਦੇਖ ਸਕਦੇ ਹੋ, ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ, ਹੋ ਸਕਦਾ ਅਗਲਾ ਪ੍ਰਸ਼ਨ ਤੁਹਾਨੂੰ ਇੱਥੋਂ ਹੀ ਦੇਖਣ ਨੂੰ ਮਿਲੇ। ਇਹ ਤੁਸੀਂ ਪ੍ਰੋਪਰ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। ਬਾਕੀ ਮੈਂ ਸੇਮ PDF ਨੂੰ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਵੀ ਭੇਜ ਦੂੰਗਾ। ਬਟ ਆਪਾਂ ਜੇਕਰ ਇਸ ਪ੍ਰਸ਼ਨ ਦੀ ਗੱਲ ਕਰੀਏ ਤਾਂ ਇਹਦਾ ਜਿਹੜਾ ਜਵਾਬ ਹੋਊਗਾ ਜੀ, ਉਹ ਹੋਊਗਾ ਜੀ ਆਪਸ਼ਨ ਨੰਬਰ 1। ਇਹਨਾਂ ਨੇ ਇਹੀ ਗੱਲ ਕੀਤੀ ਹੈ ਨਾ ਕਿ ਹੇਠਾਂ ਵਿੱਚੋਂ ਕਿਹੜਾ ਸਵਰ ਧੁਨੀਆਂ ਦੇ ਵਰਗੀਕਰਨ ਦਾ ਆਧਾਰ ਨਹੀਂ ਹੈ। Option number 1 is the right answer. ਬਾਕੀ ਤਾਂ ਹੈਗੇ ਆ, ਸਾਰੇ ਆਧਾਰ ਹੈਗੇ ਆ। ਅਗਲਾ ਪ੍ਰਸ਼ਨ ਦੇਖੋ ਜੀ, ਅਗਲਾ ਜਿਹੜਾ ਪ੍ਰਸ਼ਨ ਹੈਗਾ ਆ, ਪੰਜਾਬੀ ਅਧਿਆਪਨ ਦੇ ਉਪਚਾਰ ਦੀ ਕਿਹੜੀ ਵਿਧੀ ਸਹੀ ਹੈ? ਯਾਦ ਆਇਆ ਤੁਹਾਨੂੰ ਕੁਝ? ਉਪਚਾਰ ਵਾਲਾ ਮੈਂ ਕਨਸੈਪਟ ਪਹਿਲਾਂ ਹੀ ਵੀਡੀਓ ਦੇ ਜਦੋਂ ਮੈਂ ਸਮਝਾ ਰਿਹਾ ਸੀਗਾ ਡਾਇਗਨੋਸਟਿਕ ਟੀਚਿੰਗ, ਉਹਦੇ ਵਿੱਚ ਹੀ ਮੈਂ ਐਕਸਪਲੇਨ ਕਰਤਾ ਸੀਗਾ। ਹੁਣ ਤੁਹਾਡਾ ਇੱਕ ਕੁਐਸਚਨ ਸਹੀ ਹੋਣਾ ਚਾਹੀਦਾ। ਪੰਜਾਬੀ ਅਧਿਆਪਨ ਦੇ ਉਪਚਾਰ ਦੀ ਕਿਹੜੀ ਵਿਧੀ ਸਹੀ ਹੈ? ਸਮੂਹਿਕ ਉਪਚਾਰ, ਸਭ ਵਿਦਿਆਰਥੀਆਂ ਦੀਆਂ ਇੱਕੋ ਸਮੇਂ ਉਪਚਾਰ ਕਰਨਾ। ਗੁੱਟ ਉਪਚਾਰ ਵੀ ਇੱਥੇ ਗਰੁੱਪ ਦੀ ਗੱਲ ਕੀਤੀ ਹੈ ਵੀ ਸਮੁੱਚੀ ਸ਼੍ਰੇਣੀ ਨੂੰ ਅਸ਼ੁੱਧੀਆਂ ਦੇ ਆਧਾਰ ਤੇ ਇੱਕ ਤੋਂ ਵੱਧ ਵਰਗਾਂ ਵਿੱਚ ਵੰਡ ਕੇ ਵਰਗਾਂ ਦੀ ਲੋੜ ਮੁਤਾਬਕ ਉਪਚਾਰ ਕਰਨਾ, ਜਾਂ ਫਿਰ ਆਪਸ਼ਨ ਨੰਬਰ 3 ਵਿਅਕਤੀਗਤ ਉਪਚਾਰ, ਸ਼੍ਰੇਣੀ ਵਿਚਲੇ ਹਰੇਕ ਵਿਦਿਆਰਥੀ ਦੀਆਂ ਅਸ਼ੁੱਧੀਆਂ ਦਾ ਪਤਾ ਲਗਾਉਣਾ ਅਤੇ ਵਿਅਕਤੀਗਤ ਰੂਪ ਵਿੱਚ ਨਿਵਾਰਨ ਕਰਨਾ, ਜਾਂ ਫਿਰ ਉਪਰੋਕਤ ਸਾਰੇ।
ਆਪਾਂ ਜਦੋਂ ਗੱਲ ਕਰਦੇ ਹਾਂ ਨਾ ਡਾਇਗਨੋਸਟਿਕ ਟੀਚਿੰਗ ਦੀ, ਡਾਇਗਨੋਸਟਿਕ ਟੀਚਿੰਗ, ਤਸ਼ਖੀਸੀ ਸਿੱਖਿਆ, ਉਹਦੇ ਵਿੱਚ ਆਪਾਂ ਬੱਚਿਆਂ ਨੂੰ ਸਾਰਿਆਂ ਨੂੰ ਕੰਸੀਡਰ ਕਰਦੇ ਹਾਂ। ਸੋ ਇਹਦੇ ਵਿੱਚ ਆਪਾਂ ਵੱਖਰੇ ਵੱਖਰੇ ਮੈਥਡ ਵੀ ਯੂਜ਼ ਕਰ ਸਕਦੇ ਹਾਂ। ਸਾਮੂਹਿਕ ਉਪਚਾਰ, ਗੁੱਟ ਉਪਚਾਰ, ਵਿਅਕਤੀਗਤ ਉਪਚਾਰ, ਇਹ ਸਾਰੇ ਹੀ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਜਦੋਂ ਆਪਾਂ ਗੱਲ ਕਰਦੇ ਹਾਂ ਨਾ ਸਹੀ ਵਿਧੀ ਦੀ, ਆਪਾਂ ਨੂੰ ਕੀ ਪਤਾ ਹੁਣ ਬੱਚੇ ਕਿਹੜੇ ਮੈਥਡ ਨਾਲ ਵਧੀਆ ਸਮਝਦੇ ਆ, ਕਿਉਂਕਿ ਆਪਾਂ ਹਰੇਕ ਮੈਥਡ ਟਰਾਈ ਕਰਨਾ ਹੁੰਦਾ, ਬੱਚਿਆਂ ਨੂੰ ਰਿਮੀਡੀਅਲ ਕਲਾਸਿਸ ਵਿੱਚ ਸਾਰਾ ਕੁਝ ਪੜ੍ਹਾਉਣਾ ਹੁੰਦਾ ਆ। ਆਪਸ਼ਨ ਨੰਬਰ 4 ਤੁਹਾਡਾ ਸਹੀ ਹੋਊਗਾ, ਉਪਰੋਕਤ ਸਾਰੇ। ਤੇ ਅਗਲਾ ਪ੍ਰਸ਼ਨ ਦੇਖ ਲਓ ਜੀ, ਐਪੀਡਾਇਸਕੋਪ ਰਾਹੀਂ ਛੋਟੇ ਆਕਾਰ ਵਾਲੀ ਤਸਵੀਰ ਨੂੰ ਕੀ ਕਰ ਸਕਦੇ ਹੋ ਜੀ? ਇੱਕ ਸਟੈਟਿਕ ਬੇਸਡ ਪ੍ਰਸ਼ਨ ਹੈ ਜੀ। ਹੋਰ ਛੋਟਾ ਕਰਕੇ ਵਿਖਾਇਆ ਜਾ ਸਕਦਾ ਹੈ, ਵੱਡੇ ਰੂਪ ਵਿੱਚ ਪਰਦੇ ਉੱਤੇ ਵਿਖਾਇਆ ਜਾ ਸਕਦਾ ਹੈ, ਦੋਵੇਂ ਗਲਤ ਜਾਂ ਫਿਰ ਦੋਵੇਂ ਸਹੀ। ਜਦੋਂ ਆਪਾਂ ਐਪੀਡਾਇਸਕੋਪ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਆਪਾਂ ਵੱਡੇ ਰੂਪ ਵਿੱਚ ਪਰਦੇ ਉੱਤੇ ਵਿਖਾਈਆਂ ਜਾ ਸਕਦਾ ਹੈ। ਆਪਸ਼ਨ ਨੰਬਰ 2 ਤੁਹਾਡਾ ਸਹੀ ਜਵਾਬ ਹੋਏਗਾ ਜੀ। ਤੁਸੀਂ ਦੇਖ ਰਹੇ ਹੋ ਆ ਇੱਕ ਲੱਗਿਆ ਹੋਇਆ ਐਪੀਡਾਇਸਕੋਪ, ਇਹਦੇ ਵਿੱਚ ਟੀਚਰ ਹੈਗੇ ਮੈਡਮ, ਦੇਖੋ ਮੈਡਮ ਨੂੰ ਦੇਖ ਸਕਦੇ ਹੋ, ਇਹਨਾਂ ਨੇ ਇਹਦੀ ਵਰਤੋਂ ਨਾਲ ਵੱਡੀ ਸਾਰੀ ਸਕਰੀਨ ਤੇ ਇੱਕ ਪਰਦੇ ਜੇ ਤੇ ਦਿਖਾ ਰਿਹਾ ਕੁਝ, ਤੇ ਇਹ ਕੀ ਹੈ ਜੀ? ਇਹੀ ਲਿਖਿਆ ਹੋਇਆ ਨਾ, ਵੱਡੇ ਰੂਪ ਵਿੱਚ ਪਰਦੇ ਉੱਤੇ ਵਿਖਾਇਆ ਜਾ ਸਕਦਾ ਹੈ। ਇਹ ਜਵਾਬ ਤੁਹਾਡਾ ਸਹੀ ਹੈ। ਲਿਖਤ ਵਿੱਚ ਜਿਸ ਥਾਂ ਕਾਮਾ ਲਾਉਣ ਤੋਂ ਜ਼ਿਆਦਾ ਅਤੇ ਪੂਰਨ ਵਿਸ਼ਰਾਮ ਨਾਲੋਂ ਘੱਟ ਠਹਿਰਾਵ ਹੋਵੇ। ਆਪਾਂ ਕੁਝ ਲਿਖ ਰਹੇ ਹਾਂ, ਕੌਮੇ ਨਾਲੋਂ ਜ਼ਿਆਦਾ ਟਾਈਮ ਲੱਗ ਰਿਹਾ, ਪਰ ਜਿਹਦਾ ਵਿਸ਼ਰਾਮ ਚਿੰਨ੍ਹ ਆ ਨਾ, ਜਿਵੇਂ ਆਹ ਵਾਲਾ ਵਿਸ਼ਰਾਮ ਚਿੰਨ੍ਹ ਜਿਵੇਂ ਇਹਦੇ ਸਾਹਮਣੇ ਵੀ ਲੱਗਿਆ ਹੋਇਆ ਹੈ, ਇਹਦੇ ਨਾਲੋਂ ਘੱਟ ਟਾਈਮ ਲੱਗ ਰਿਹਾ ਤੇ ਕੌਮੇ ਨਾਲੋਂ ਜ਼ਿਆਦਾ ਟਾਈਮ ਲੱਗ ਰਿਹਾ, ਤੇ ਉੱਥੇ ਲੱਗੂਗਾ ਕੀ? ਕੀ ਉਹ ਦੁਬਿੰਦੀ ਹੈ, ਬਿੰਦੀ ਕੌਮਾ ਹੈ, ਡੰਡੀ ਹੈ ਜਾਂ ਫਿਰ ਵਿਸਮਿਕ ਚਿੰਨ੍ਹ ਹੈ? ਸਹੀ ਜਵਾਬ ਤੁਸੀਂ ਦੇ ਦਿੱਤਾ ਹੋਊਗਾ। ਇਹਦੇ ਵਿੱਚ ਜਿਹੜਾ ਸਹੀ ਜਵਾਬ ਹੈਗਾ ਜੀ, ਉਹ ਹੈਗਾ ਜੀ ਬਿੰਦੀ ਕੌਮਾ। ਆਪਸ਼ਨ ਨੰਬਰ 2 ਤੁਹਾਡਾ ਸਹੀ ਜਵਾਬ ਹੈ। ਪੜ੍ਹ ਲਓ ਇੱਕ ਵਾਰ ਇਹਨੂੰ ਤੁਸੀਂ। ਬਿੰਦੀ ਕੌਮਾ ਕੀ ਹੈ ਜੀ? ਪੂਰਨ ਵਿਸ਼ਰਾਮ ਤੋਂ ਅੱਧੇ ਠਹਿਰਾਵ ਜਾਂ ਅੱਧ ਵਿਸ਼ਰਾਮ ਲਈ ਬਿੰਦੀ ਕੌਮਾ ਦੀ ਵਰਤੋਂ ਦੇ ਕੁਝ ਨਿਯਮ ਬਣਾਏ ਗਏ ਆ, ਉਹ ਇਸ ਤਰੀਕੇ ਨਾਲ ਹੈਗੇ ਆ। ਲਿਖਤ ਵਿੱਚ ਜਿਸ ਥਾਂ ਕਾਮਾ ਲਾਉਣ ਤੋਂ ਵੱਧ ਅਤੇ ਪੂਰਨ ਵਿਸ਼ਰਾਮ ਚਿੰਨ੍ਹ ਲਾਉਣ ਤੋਂ ਘੱਟ ਠਹਿਰਾਵ ਜਾਪੇ, ਉੱਥੇ ਬਿੰਦੀ ਕੌਮਾ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਐਗਜ਼ਾਮਪਲਾਂ ਦੇਖ ਲਿਓ ਧਿਆਨ ਨਾਲ। ਰੋਟੀ ਪੱਕ ਗਈ ਹੈ, ਸਬਜ਼ੀ ਤਿਆਰ ਹੈ, ਮਹਿਮਾਨਾਂ ਦੇ ਬੈਠਣ ਦੀ ਦੇਰ ਹੈ। ਉਦਾਹਰਣ ਦੇਣ ਲਈ ਵਰਤੇ ਜਾਂਦੇ ਸ਼ਬਦ ਜਿਵੇਂ ਜਾਂ ਕਿ ਆਦਿ ਸ਼ਬਦ ਤੋਂ ਪਹਿਲਾਂ ਬਿੰਦੀ ਕੌਮਾ ਲੱਗਦਾ ਹੈ। ਉਦਾਹਰਣ ਵਜੋਂ ਲੁਧਿਆਣੇ ਵਿੱਚ ਹੌਜ਼ਰੀ ਦਾ ਸਮਾਨ ਬਣਦਾ ਹੈ, ਜਾਂ ਕਿ ਜਰਾਬਾਂ ਬਣਾਉਣਾ ਆਦਿ। ਨੋਟ: ਜਿਵੇਂ ਸ਼ਬਦ ਤੋਂ ਪਹਿਲਾਂ ਬਿੰਦੀ ਕੌਮੇ ਦੀ ਥਾਂ ਤੇ ਕੇਵਲ ਕੌਮੇ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਸਮਝ ਲਈਆਂ ਹੋਣੀਆਂ ਤੇ ਇਸ ਕੁਐਸਚਨ ਨੂੰ ਵੀ ਸਮਝ ਲਿਆ ਹੋਊਗਾ। ਬਾਕੀ ਸੇਮ PDF ਦੇ ਵਿੱਚ ਮੈਂ ਹੋਰ ਡੰਡੀ, ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ, ਕੌਮਾ, ਪੁੱਠੇ ਕੌਮੇ, ਦੁਬਿੰਦੀ, ਦੁਬਿੰਦੀ ਡੈਸ਼, ਜੋੜਨੀ, ਛੁੱਟ ਮਰੋੜੀ, ਡੈਸ਼, ਇਹ ਸਾਰੀਆਂ ਚੀਜ਼ਾਂ ਐਡ ਕੀਤੀਆਂ ਹੋਈਆਂ ਨੇ। ਤੇ ਜਦੋਂ ਮੈਂ PDF share ਕਰੂੰਗਾ ਆਪਣੇ ਟੈਲੀਗ੍ਰਾਮ ਚੈਨਲ ਤੇ, ਜਿਹਦਾ ਨਾਮ ਹੈਗਾ ਜੀ Doorstep Education Point, ਉੱਥੋਂ ਵੀ ਪ੍ਰਾਪਤ ਕਰ ਸਕਦੇ ਹੋ। ਵੀਡੀਓ ਪਸੰਦ ਆਈ ਹੋਵੇ ਤਾਂ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਨੰਬਰ ਕਿੰਨੇ ਬਣੇ ਨੇ ਜੀ? 12 13 ਪ੍ਰਸ਼ਨ ਹੈਗੇ ਸੀ, 13 ਪ੍ਰਸ਼ਨ ਹੈਗੇ ਸੀ। 13 ਪ੍ਰਸ਼ਨਾਂ ਵਿੱਚੋਂ ਤੁਹਾਡੇ ਨੰਬਰ ਕਿੰਨੇ ਬਣੇ ਆ, ਕਮੈਂਟ ਕਰਕੇ ਜ਼ਰੂਰ ਜਾਇਓ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਮੈਂ ਅਗਲੀ ਵੀਡੀਓ ਫੇਰ ਹੀ ਬਣਾਉਂਗਾ, ਜੇਕਰ ਤੁਹਾਨੂੰ ਵੀਡੀਓ ਵਿੱਚ ਮੈਂ ਸਮਝਾਈਆਂ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਸਮਝ ਲੱਗੀਆਂ ਹੋਣ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ। Thank you so much for watching. God bless you all.